ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਮੈਂ ਆਪਣੇ ਘਰ ਲੱਗਾ ਗਾਰਡਨ ਬਣਾਉਣ, ਤੇ ਗਮਲੇ ਕਾਫੀ ਟਾਈਮ ਤੋਂ ਖਾਲੀ ਪਏ ਸੀਗੇ, ਤੇ ਮੈਂ ਫੁੱਲ ਜਿਹੇ ਲੈ ਕੇ ਆਇਆ ਸੀਗਾ ਤੇ ਹੋਰ ਵੀ ਵੈਰਾਈਟੀਆਂ ਲਾਉਣੀਆਂ ਵਾ, ਤੁਹਾਨੂੰ ਬਲੌਗ ਦੇ ਵਿੱਚ ਦਿਖਾ ਲੂੰਗਾ। ਤੇ ਆਓ ਦੇਖਦਾ ਮੈਂ ਹੁਣ ਕੀ ਕੀ ਲਿਆਂਦਾ ਵਾ, ਦੱਸਦਾ ਵਾਂ। ਆਹ ਸਤਵਰਗ ਦਾ ਬੂਟਾ, ਯੈਲੋ ਸਤਵਰਗ ਹਾਰ ਵਾ, ਇਹਦਾ ਨਾਂ ਨਹੀਂ ਮੈਨੂੰ ਪਤਾ। ਆਹ ਹੈਗਾ ਦੇਸੀ ਗੁਲਾਬ ਤੇ ਆਹ ਪੋਪੀ ਫੁੱਲ, ਬਟਰਫਲਾਈ ਲੇਖਾਂ ਲੱਗਦਾ। ਵਿੱਦਿਆ ਪੜ੍ਹਾਈ, ਜਿਹੜੀ ਆਪਾਂ ਪਹਿਲਾਂ ਬਚਪਨ ਦੇ ਵਿੱਚ ਕਿਤਾਬਾਂ ਦੇ ਵਿੱਚ ਵੀ ਰੱਖਦੇ ਹੁੰਦੇ ਸੀਗੇ। ਆਹ ਫੁੱਲ ਵਾ ਇੱਕ ਵਰਗ ਵਾ, ਬਹੁਤ ਸੋਹਣਾ ਲੱਗਾ। ਇੱਕ ਫੁੱਲ ਆਹ ਵਾ ਮਿੱਠਾ। ਸਾਡਾ ਹੈਗਾ ਓਲਡ ਸਾਈਕਲ, ਇਹਨੂੰ ਉੱਦਾਂ ਮੋਡੀਫਾਈ ਕਰੂੰਗਾ ਦੁਬਾਰਾ। ਗਮਲੇ ਇਹਨਾਂ ਦੇ ਵਿੱਚ ਵੀ ਅਸੀਂ ਫੁੱਲ ਲਾਵਾਂਗੇ। ਓਕੇ ਗਾਇਸ, ਬਾਏ ਬਾਏ, ਤਾਂ ਮਿਲਦੇ ਆ ਨਵੇਂ ਬਲੌਗ ਦੇ ਨਾਲ। ਤੇ ਇਹ ਸੀ ਬਗੀਚੀ ਮੇਰੀ।